ਅਸੀਂ ਖੜੇ ਹਾਂ ਗੁਰਦੁਆਰਾ ਪਾਤਸ਼ਾਹੀ ਨੌਵੀਂ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ। ਗੁਰੂ ਤੇਗ ਬਹਾਦਰ ਸਾਹਿਬ 1722 ਬਿਕਰਮੀ ਯਾਨੀ ਕਿ 1665 ਈਸਵੀ ਦੇ ਵਿੱਚ ਇਸ ਏਰੀਏ 'ਚ ਆਏ। ਇਸ ਸਥਾਨ ਵਿਖੇ ਉਹਨਾਂ ਨੇ ਕਾਹੇ ਰੇ ਬਣ ਖੋਜਣ ਜਾਈ ਸ਼ਬਦ ਉਚਾਰਨ ਕੀਤਾ। ਮਹਾਨ ਕੋਸ਼ ਦੇ ਵਿੱਚ ਵੀ ਇਹ ਜਿਹੜਾ ਸਥਾਨ ਹੈ, ਇਹਦੇ ਬਾਰੇ ਭਾਈ ਕਾਹਨ ਸਿੰਘ ਨਾਭਾ ਹੋਰਾਂ ਨੇ ਵਰਣਨ ਕੀਤਾ ਹੋਇਆ।
ਬਾਬਾ ਧੰਨਾ ਜੀ ਮਿਲਿਆ ਸੀ ਆ, ਉਹ ਕਹਿੰਦੇ ਰੱਬ ਦੀ ਪ੍ਰਾਪਤੀ ਕਿਵੇਂ ਹੋਣੀ ਚਾਹੀਦੀ ਹੈ? ਤਾਂ ਕਿਹਾ ਭਾਈ ਸੁਣ, ਭਰਮਾਂ ਵਿੱਚ ਨਹੀਂ ਪੈਣਾ, ਪੁੱਠੇ ਨਹੀਂ ਲਮਕਣਾ, ਮਣੀਅਤ ਨਹੀਂ ਜਾਣਾ, ਧਾਗੇ ਗਲਾਂ 'ਚ ਨਹੀਂ ਪਾਉਣੇ, ਕਿਰਤ ਕਰਨੀ ਹੈ, ਵੰਡ ਕੇ ਛਕਣਾ ਹੈ, ਕਿਉਂਕਿ ਭੂਪ ਮੱਧ ਜੋ ਬਾਸ ਬਸਤ ਹੈ ਮੁਕਰ ਮਾਏ ਜੈਸੀ। ਜਿਸ ਤਰ੍ਹਾਂ ਫੁੱਲ ਦੇ ਵਿੱਚੋਂ ਖੁਸ਼ਬੂ ਆਉਂਦੀ ਹੈ, ਦਿਸਦੀ ਨਹੀਂ ਹੈ, ਪਰਮਾਤਮਾ ਹਰ ਥਾਂ ਵਿਆਪਕ ਹੈ। ਉਹਨੂੰ ਪਾਉਣ ਵਾਸਤੇ ਤਪ ਕਰਨਾ ਪੈਂਦਾ। ਤਪ ਕੀ ਹੈ? ਗੁਰਬਾਣੀ ਪੜ੍ਹਨੀ ਪਊਗੀ, ਸੇਵਾ ਕਰਨੀ ਪਊਗੀ, ਦਸਾਂ ਨੌ ਦੀ ਕਿਰਤ ਕਰਨੀ ਪਊਗੀ।
ਦਰਸ਼ਕੋ, ਅਸੀਂ ਖੜੇ ਹਾਂ ਗੁਰਦੁਆਰਾ ਪਾਤਸ਼ਾਹੀ ਨੌਵੀਂ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ। ਗੁਰੂ ਤੇਗ ਬਹਾਦਰ ਸਾਹਿਬ 1722 ਬਿਕਰਮੀ ਯਾਨੀ ਕਿ 1665 ਈਸਵੀ ਦੇ ਵਿੱਚ ਇਸ ਏਰੀਏ 'ਚ ਆਏ ਤੇ ਇਸ ਸਥਾਨ ਵਿਖੇ ਉਹਨਾਂ ਨੇ ਕਾਹੇ ਰੇ ਬਣ ਖੋਜਣ ਜਾਈ ਸ਼ਬਦ ਉਚਾਰਨ ਕੀਤਾ, ਜਿਹੜੇ ਕਿ ਇਸ ਵਕਤ ਉਹਨਾਂ ਨਾਲ ਮੁਲਾਕਾਤ ਕੀਤੀ ਭਾਈ ਧੰਨਾ ਜੀ ਸਨ। ਤੇ ਮਹਾਨ ਕੋਸ਼ ਦੇ ਵਿੱਚ ਵੀ ਇਹ ਜਿਹੜਾ ਸਥਾਨ ਹੈ, ਇਹਦੇ ਬਾਰੇ ਭਾਈ ਕਾਹਨ ਸਿੰਘ ਨਾਭਾ ਹੋਰਾਂ ਨੇ ਵਰਣਨ ਕੀਤਾ ਹੋਇਆ ਕਾਹੇ ਰੇ ਬਣ ਖੋਜਣ ਜਾਈ ਬਾਰੇ। ਤੇ ਅੱਜ ਜੋ ਇੱਥੇ ਸੇਵਾ ਕਰ ਰਹੇ ਨੇ, ਉਹਨਾਂ ਨੂੰ ਮੈਂ ਕਹੂੰਗਾ ਕਿ ਆਪਣੇ ਆਪਣੇ ਨਾਂ ਦੱਸਣ ਦੀ ਖੇਚਲਾ ਕਰਨ।
ਸਾਡੀ ਡਿਊਟੀ ਆ ਜੀ, ਸਾਡਾ ਨਾਮ ਹੈ ਬਾਬਾ ਭੋਲਾ ਸਿੰਘ ਜੀ। ਸਾਡੀ ਲੰਗਰ ਦੀ ਡਿਊਟੀ ਆ ਜੀ, ਗੁਰੂ ਘਰ ਦੇ ਵਿੱਚ ਲੰਗਰ ਦੀ ਸੇਵਾ ਕਰਦੇ ਹਾਂ, ਆਏਗੀ ਸੰਗਤ ਦੀ ਸੇਵਾ ਕਰਦੇ ਹਾਂ। ਬਸ ਇਹੀ ਚਾਹੁੰਦੇ ਹਾਂ ਵੀ ਗੁਰੂ ਘਰ ਦੇ ਵਿੱਚ ਰਹਿ ਕੇ ਭਾਈ ਸੇਵਾ ਸਿਮਰਨ ਕਰੀਏ। ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਨਾਲ ਜੁੜਨ ਦੀ ਵੱਧ ਤੋਂ ਵੱਧ ਭਾਈ ਕਿਰਪਾਲਤਾ ਕਰੋ।
ਹਾਂਜੀ।
ਵਾਹਿਗੁਰੂ।
ਹਾਂਜੀ, ਜਗਰਾਜ ਸਿੰਘ ਜੀ, ਪਿੰਡ ਕੋਟ ਸ਼ਮੀਰ।
ਕਿੰਨੇ ਸਾਲ ਹੋ ਗਏ ਜੀ ਉਰੇ ਸੇਵਾ ਕਰਦੇ?
ਸੇਵਾਦਾਰ ਇੱਥੇ ਜੀ ਮੈਨੂੰ 32 33 ਸਾਲ ਹੋ ਗਏ।
32 33 ਸਾਲ ਹੋ ਗਏ ਜੀ। ਸੰਗਤ ਇਹ ਦੇਖ ਲਓ ਇਹਨਾਂ ਨੂੰ ਲੰਬੇ ਸਮੇਂ ਤੋਂ ਇਸ ਗੁਰੂ।
ਹਾਂਜੀ ਹਾਂ, ਉਦੋਂ ਇੱਥੇ ਕੋਈ ਨਹੀਂ ਸੀਗੇ ਜੀ, ਇੱਥੇ ਦਰਬਾਰ ਸਾਹਿਬ ਸੀਗਾ ਤੇ ਉਹ ਉਹਦੇ ਮਤਲਬ ਇੱਥੇ ਦੋ ਗੋਰੀਆਂ ਜਿਹੀਆਂ ਗਾਂਆਂ ਸੀਗੀਆਂ, ਗਾਂ ਜੀ ਰੱਖਦੇ ਹੁੰਦੇ ਸੀ ਉੱਥੇ, ਚੁਆਰੇ ਚ ਤਾਂ ਰਹਿੰਦੇ ਹੁੰਦੇ ਸੀ।
ਠੀਕ ਹੈ ਜੀ, ਠੀਕ ਹੈ ਜੀ, ਕਿਉਂਕਿ ਅੱਜ ਦਾ ਬੜੀ ਵਿਸ਼ਾਲ ਤੇ ਸੁੰਦਰ ਬਿਲਡਿੰਗ ਬਣ ਚੁੱਕੀ ਹੈ।
ਹਾਂ ਨਾ ਜੀ, ਸਾਰਾ ਟੋਟਲ A to Z ਮੇਰੇ ਹੁੰਦੇ ਬਣੇ।
ਠੀਕ ਹੈ ਜੀ,
ਪਹਿਲਾਂ ਮਤਲਬ ਇੱਥੇ ਕੋਈ ਨਹੀਂ ਸੀ, ਆ ਸਾਰੇ ਬੱਚੇ ਜਿਹੜੇ ਉਦੋਂ ਆਏ ਨਾ, ਸਾਰੇ ਉਦੋਂ ਬਾਅਦ ਆਏ ਨਾ।
ਠੀਕ ਹੈ ਜੀ। ਹਾਂਜੀ, ਤੁਸੀਂ?
ਮੇਰਾ ਨਾਮ ਵੀਰਪਾਲ ਸਿੰਘ ਜੀ। ਮੇਰੀ ਡਿਊਟੀ ਇੱਥੇ ਤਬਲੇ ਦੀ ਸੇਵਾ 'ਤੇ ਹੈ। ਮੈਨੂੰ 2006 ਦੇ ਵਿੱਚ ਮੈਂ ਡਿਊਟੀ 'ਤੇ ਆਇਆ ਸੀਗਾ ਅਤੇ ਬਹੁਤ ਵਧੀਆ ਸੰਗਤ ਆਉਂਦੀ ਹੈ ਇੱਥੇ, ਦਰਸ਼ਨ ਮੇਲੇ ਕਰਦੀ ਹੈ ਅਤੇ ਮਨੋਕਾਮਨਾ ਵੀ ਗੁਰੂ ਤੇਗ ਬਹਾਦਰ ਜੀ ਪੂਰੀਆਂ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਅਗਲੇ ਸਾਡੇ ਨਾਲ ਖੜੇ ਹਨ ਦਰਸ਼ਨ ਸਿੰਘ। ਇਹ ਇੱਥੇ ਜਦੋਂ ਸਾਲਾਨਾ ਸਮਾਗਮ ਹੁੰਦਾ 7, 8, 9 ਜਨਵਰੀ ਨੂੰ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਥੇ ਆਗਮਨ ਦਿਵਸ ਆ, ਉਹ ਬੜੇ ਜ਼ੋਰ ਸ਼ੋਰ ਨਾਲ ਇੱਥੇ ਇਲਾਕੇ ਦੀਆਂ ਸੰਗਤਾਂ ਮਨਾਉਂਦੀਆਂ ਨੇ। ਬੜੀ ਦੂਰੋਂ ਦੂਰੋਂ ਰਾਗੀ ਢਾਡੀ ਤੇ ਕੀਰਤਨੀਏ ਆਉਂਦੇ ਨੇ ਤੇ ਉਸ ਟਾਈਮ ਇਹ ਲੰਗਰ ਦੀ ਸੇਵਾ ਕਰਦੇ ਆ, ਕਿਉਂਕਿ ਇਹਨਾਂ ਨੂੰ ਕੜਾਹ ਪ੍ਰਸ਼ਾਦ ਜਾਂ ਸਬਜ਼ੀਆਂ ਵਗੈਰਾ ਬਣਾਉਣ ਦੀ ਬੜੀ ਇਹਨਾਂ ਦੇ ਹੱਥ ਦੇ ਵਿੱਚ ਕਲਾ ਹੈ ਤੇ ਇੱਥੇ ਇਹ ਸੇਵਾ ਕਰਦੇ ਆ ਜੀ ਇਸ ਤਰ੍ਹਾਂ। ਤੇ ਇਵੇਂ ਜਿਵੇਂ ਇੱਥੇ ਹੋਰ ਦੋ ਸੱਜਣ ਨੇ ਜਿਹੜੇ ਸੇਵਾ ਕਰਦੇ ਆ, ਉਹਨਾਂ ਨੂੰ ਵੀ ਮੈਂ ਕਹੂੰਗਾ ਕਿ ਉਹ ਸਾਡੇ ਨਾਲ ਸ਼ਾਮਲ ਹੋ ਕੇ ਆਪਦੇ ਬਾਰੇ ਜਾਣਕਾਰੀ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰ ਹੈ ਦਾਤੇ ਦਾ, ਸ਼ੁਕਰ ਹੈ ਮੌਕਾ ਮਿਲਿਆ ਉਹ ਪਾਤਸ਼ਾਹ ਦੀ ਗੱਲ ਕਰਨ ਦਾ, ਜਿਸ ਪਾਤਸ਼ਾਹ ਨੇ ਇਹ ਧਰਤੀ ਤੇ ਪਿੰਡ ਕੱਟੂ ਦੇ ਚਰਨ ਪਾ ਕੇ ਕੱਟੂ ਨਗਰ ਨੂੰ ਪਵਿੱਤਰ ਕੀਤਾ ਹੈ। ਦਾਸ ਨੂੰ ਇੱਥੇ 24-25 ਸਾਲ ਹੋ ਗਏ ਨੇ, ਪਰ ਜੋ ਨਜ਼ਾਰਾ ਇੱਥੇ ਦੇਖਿਆ ਸਾਨੂੰ ਪਾਤਸ਼ਾਹ ਨੇ ਦਿਖਾਇਆ ਪ੍ਰਤੱਖ ਪਿਆਰ ਮੁਹੱਬਤ, ਹਾਂਜੀ, ਜੋ ਵੀ ਇੱਥੇ ਮੰਗਿਆ ਦਾਤੇ ਨੇ ਦਿੱਤਾ ਹੈ। ਬੜਾ ਪਿਆਰ ਆ ਸੰਗਤ ਨਾਲ, ਕਿਉਂਕਿ ਪਾਤਸ਼ਾਹ ਇੱਥੇ ਆਏ ਤੇ ਬੜਾ ਮਾਣ ਹੈ ਸਾਨੂੰ, ਕਿਉਂਕਿ ਉਹਨਾਂ ਨੇ ਧਨਾਸੀ ਰਾਤ ਦੇ ਵਿੱਚ ਸ਼ਬਦ ਉਚਾਰਿਆ, ਕਾਹੇ ਰੇ ਮਨ ਖੋਜਣ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋ ਹੀ ਸੰਗ ਸਮਾਈ। ਕਿਉਂਕਿ ਬਾਬਾ ਧੰਨਾ ਜੀ ਮਿਲਿਆ ਸੀ ਆ, ਉਹ ਕਹਿੰਦੇ ਰੱਬ ਦੀ ਪ੍ਰਾਪਤੀ ਕਿਵੇਂ ਹੋਣੀ ਚਾਹੀਦੀ ਹੈ, ਤਾਂ ਕਿਹਾ ਭਾਈ ਸੁਣ, ਭਰਮਾਂ ਵਿੱਚ ਨਹੀਂ ਪੈਣਾ, ਪੁੱਠੇ ਨਹੀਂ ਲਮਕਣਾ, ਮਣੀਅਤ ਨਹੀਂ ਜਾਣਾ, ਧਾਗੇ ਗਲਾਂ 'ਚ ਨਹੀਂ ਪਾਉਣੇ, ਕਿਰਤ ਕਰਨੀ ਹੈ, ਵੰਡ ਕੇ ਛਕਣਾ ਹੈ, ਕਿਉਂਕਿ ਭੂਪ ਮੱਧ ਜੋ ਬਾਸ ਬਸਤ ਹੈ ਮੁਕਰ ਮਾਏ ਜੈਸੀ। ਜਿਸ ਤਰ੍ਹਾਂ ਫੁੱਲ ਦੇ ਵਿੱਚੋਂ ਖੁਸ਼ਬੂ ਆਉਂਦੀ ਹੈ, ਦਿਸਦੀ ਨਹੀਂ ਹੈ, ਪਰਮਾਤਮਾ ਹਰ ਥਾਂ ਵਿਆਪਕ ਹੈ। ਉਹਨੂੰ ਪਾਉਣ ਵਾਸਤੇ ਤਪ ਕਰਨਾ ਪੈਂਦਾ। ਤਪ ਕੀ ਹੈ? ਗੁਰਬਾਣੀ ਪੜ੍ਹਨੀ ਪਊਗੀ, ਸੇਵਾ ਕਰਨੀ ਪਊਗੀ, ਦਸਾਂ ਨੌ ਦੀ ਕਿਰਤ ਕਰਨੀ ਪਊਗੀ। ਸਾਨੂੰ ਇਹ ਸੰਗਤ ਨੇ ਬਹੁਤ ਪਿਆਰ ਦਿੱਤਾ। ਦਾਸ ਕੀਰਤਨ ਦੀ ਡਿਊਟੀ ਕਰਦਾ ਜੀ, ਮੈਂ ਹਾਰਮੋਨੀਅਮ ਨਾਲ ਵੀ ਕੀਰਤਨ ਕਰਦਾ ਹੈ, ਤੋ ਮੇਰਾ ਬੇਟਾ ਤੰਤੀ ਸਾਜ਼ ਜੋ ਕਿ ਵਿਦੇਸ਼ਾਂ ਵਿੱਚ ਸੇਵਾ ਕਰਦਾ ਹੈ, ਮੈਂ ਉਹ ਦਿਲਰੁਬੇ ਨਾਲ ਵੀ ਕੀਰਤਨ ਕਰਦਾ ਹੈ। ਤਾਂ ਮੈਨੂੰ ਮਾਣ ਹੈ ਸਾਰੇ ਸੰਗਤ ਤੇ ਗੁਰੂ ਤੇ ਭਰੋਸਾ ਹੈ ਕਿ ਆਉਣ ਵਾਲਾ ਸਮਾਂ ਇਹ ਤੋਂ ਵੀ ਵਧੀਆ ਨਿਕਲੇਗਾ ਜੀ। ਮੈਂ ਸੰਗਤ ਦਾ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਆਇਆ ਬਾਬਾ।
ਸੰਗਤਾਂ ਨੂੰ ਬੇਨਤੀ ਹੈ ਕਿ ਮੈਨੂੰ ਇੱਥੇ 15-16 ਸਾਲ ਹੋ ਗਏ ਜੀ ਇੱਥੇ ਸੇਵਾ ਕਰਦੇ ਕਰਦੇ ਗੁਰੂ ਘਰ ਦੇ ਵਿੱਚ ਚੰਗੀ ਤਰ੍ਹਾਂ ਮੈਂ ਸੇਵਾ ਕਰਿਆ। ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਵਧੀਆ ਮਤਲਬ ਚੰਗੀ ਤਰ੍ਹਾਂ ਦਿਨ ਬਤੀਤ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ।
ਇਹ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਹੈ, ਕਿਉਂਕਿ On Screen ਜੋ ਕਿ ਸਾਨੂੰ ਲਾਈਵ ਜਿੰਨੇ ਵੀ ਇਤਿਹਾਸ ਨੇ ਗੁਰਦੁਆਰਾ ਜਿੱਥੇ ਪਾਤਸ਼ਾਹ ਗਏ ਨੇ, ਉੱਥੋਂ ਦਾ ਜੋ ਮਤਲਬ ਵਾਤਾਵਰਨ ਹੈ, ਕੀ ਸੰਬੰਧ ਹੈ ਸਥਾਨ ਦਾ, ਉੱਥੋਂ ਦਾ ਅਰੇਂਜਮੈਂਟ ਕਿਸ ਤਰ੍ਹਾਂ ਹੈ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀਰਾਂ ਦਾ ਕਿ ਸਾਨੂੰ ਇਹ ਮੌਕਾ ਮਿਲਿਆ ਹੈ ਤੇ ਸਾਡੇ ਕੋਲੇ ਆਏ ਨੇ। ਅਸੀਂ ਇਹਨਾਂ ਦਾ ਸ਼ੁਕਰਾਨਾ ਕਰਦੇ ਹਾਂ। ਤੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।